ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ, ਮਨਜਿੰਦਰ ਸਿੰਘ ਸਿਰਸਾ ਦਾ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਨੇ ਆਪ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਹਨ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਜਦੋਂ ਤੋਂ ਆਪ ਦੀ ਸਰਕਾਰ ਬਣੀ ਹੈ, ਕੋਈ ਵੀ ਵਿਕਾਸ ਨਹੀਂ ਹੋਇਆ, ਸਗੋਂ ਦਿਨ ਪਰ ਦਿਨ ਕਰਜ਼ਾ ਚੱਕ ਰਹੀ ਹੈ। ਅਤੇ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦਿੱਲੀ ਦੇ ਲੁਟੇਰੇ ਜਿਹੜੇ ਭਗੌੜੇ ਸੀਗੇ, ਉਹ ਪੰਜਾਬ 'ਚ ਆ ਗਏ ਨੇ। ਮੈਂ ਹੈਰਾਨ ਹੋਇਆ ਜਦੋਂ ਮੈਂ ਵੇਖ ਰਿਹਾ ਸੀਗਾ, ਬੇਅਦਬੀਆਂ ਤੇ ਪਹਿਲਾਂ ਕਾਂਗਰਸ ਨੇ ਸਿਆਸਤ ਕੀਤੀ, ਹੁਣ ਬੇਅਦਬੀਆਂ ਤੇ ਆਮ ਆਦਮੀ ਪਾਰਟੀ। ਇਹਨਾਂ ਦੀ ਸਰਕਾਰ ਹੀ ਤਿੰਨ ਮੁੱਦਿਆਂ ਤੇ ਆਈ ਸੀ। ਕਹਿੰਦੇ ਸੀ ਬੇਅਦਬੀਆਂ ਵਾਲਿਆਂ ਤੇ ਇਨਸਾਫ ਦਿਆਂਗੇ, ਉਹਨਾਂ ਨੂੰ ਜੇਲ੍ਹਾਂ 'ਚ ਫੜ ਕੇ ਪਾਵਾਂਗੇ, ਨਸ਼ਾ ਤਸਕਰ ਜੇਲ੍ਹਾਂ 'ਚ ਹੋਣਗੇ, ਪੰਜਾਬ ਦਾ ਕਰਜ਼ਾ ਮਾਫ ਕਰ ਦਿਆਂਗੇ ਔਰ ਭੈਣਾਂ ਦੀਆਂ ਖਾਤਿਆਂ 'ਚ ਹਜ਼ਾਰ ਹਜ਼ਾਰ ਰੁਪਇਆ ਪਾਵਾਂਗੇ। ਚਾਰੇ ਇਸ ਤੋਂ ਵੱਡੇ ਇਤਿਹਾਸ ਦੇ ਅੰਦਰ Guinness World Book of Record 'ਚ ਅਗਰ ਫਰਾਡ ਦਾ ਨਾਮ ਲਿਖਣਾ ਹੋਵੇ ਤੇ ਸਭ ਤੋਂ ਉੱਤੇ ਕੇਜਰੀਵਾਲ ਜੀ ਦਾ, ਦੂਜੇ ਨੰਬਰ ਤੇ ਮਨੀਸ਼ ਸਿਸੋਦੀਆ ਦਾ ਲਿਖਿਆ ਜਾਊਗਾ। ਕਿਤਨਾ ਸੂਬੇ ਦਰ ਸੂਬੇ, ਜਿਸ ਤਰ੍ਹਾਂ ਉਹ ਬੰਟੀ ਬਬਲੀ ਲੁੱਟਣ ਨਿਕਲੇ ਸੀ, ਸੂਬੇ ਦਰ ਸੂਬੇ ਉਹੀ ਫਰਾਡ ਝੂਠ ਬੋਲ ਕੇ ਲੁੱਟਦੇ ਆ ਰਹੇ ਨੇ। ਬੇਅਦਬੀਆਂ ਦੀ ਮੈਂ ਗੱਲ ਕਰਨਾ ਚਾਹੁੰਦਾ, ਉਹਨਾਂ ਦਾ ਜਿਹੜੇ ਪੋਸਟਰ ਬੁਆਏ ਸੀਗੇ, ਜਦੋਂ ਉਹਨਾਂ ਨੇ ਕੁੰਵਰ ਵਿਜੇ ਪ੍ਰਤਾਪ ਜੀ ਨੇ ਹੀ ਵਿਧਾਨ ਸਭਾ 'ਚ ਇਸ ਗੱਲ ਤੇ ਬੋਲਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਟਾਈਮ ਨਹੀਂ ਦਿੱਤਾ। ਟਾਈਮ ਤੇ ਦੇਣਾ ਛੱਡੋ, ਤੇ ਪਾਰਟੀ 'ਚੋਂ ਵੀ ਕੱਢ ਦਿੱਤਾ। ਬੇਅਦਬੀਆਂ ਲਈ ਅਗਰ ਕਾਨੂੰਨ ਬਣਾਉਣਾ ਸੀ, 3.5 ਸਾਲ ਹੋ ਗਏ, ਤੁਸੀਂ ਅਜੇ ਤੱਕ ਕਿਸੇ ਨੂੰ ਬੇਅਦਬੀ ਵੱਲ ਨੂੰ ਫੜ ਕੇ ਅੰਦਰ ਹੀ ਨਹੀਂ ਦਿੱਤਾ। ਤੁਸੀਂ ਤਾਂ ਰੋਜ਼ ਕਹਿੰਦੇ ਸੀਗੇ ਕਿ ਬੇਅਦਬੀਆਂ ਕਰਨ ਵਾਲੇ ਵੱਡੇ ਮਗਰਮੱਛਾਂ ਦਾ ਸਾਨੂੰ ਪਤਾ ਏ। ਕੇਜਰੀਵਾਲ ਜੀ ਭੋਲੇ ਜਿਹੇ ਬਣ ਕੇ ਕਹਿੰਦੇ ਸੀਗੇ, "ਹਮ ਬੇਅਦਬੀ ਕਰਨੇ ਵਾਲੋਂ ਕੋ ਜੇਲੋਂ ਮੇਂ ਬੰਦ ਕਰੇਂਗੇ।" ਉਹ ਕਿੱਥੇ ਚਲੇ ਗਏ? ਹੁਣ ਕਹਿ ਰਹੇ ਕਾਨੂੰਨ ਬਣਾਉਣਾ ਹੈ। 3.5 ਸਾਲ ਤੱਕ ਕਿਆ ਤੁਸੀਂ ਬੇਅਦਬੀਆਂ ਦੇ ਉੱਤੇ ਰੋਕ ਲਾਉਣ ਨੂੰ ਨਾਕਾਮ ਰਹੇ? ਦਾ ਮਤਲਬ ਤੁਸੀਂ ਮੰਨਦੇ ਪਏ ਜੇ ਕਿ 3.5 ਸਾਲ ਦੀ ਤੁਹਾਡੀ ਨਾਕਾਮੀ ਆ, ਤੁਸੀਂ ਇਹਨੂੰ ਐਡਮਿਟ ਕਰਦੇ ਪਏ ਜੇ। ਔਰ ਜਿਹੜੀਆਂ ਬੇਅਦਬੀਆਂ 3.5 ਸਾਲ ਚ ਹੋਈਆਂ, ਤੁਹਾਡੇ ਰਾਜ ਦੌਰਾਨ ਹੋਈਆਂ, ਇਹਦਾ ਮਤਲਬ ਤੁਸੀਂ ਪਹਿਲਾਂ ਤੋਂ ਤੈਅ ਕੀਤਾ ਸੀਗਾ ਕਿ ਤੁਸੀਂ ਉੱਤੇ ਕੋਈ ਕਾਰਵਾਈ ਨਹੀਂ ਕਰੋਗੇ। ਹੁਣ ਤੁਸੀਂ ਮੁੱਦੇ ਬਦਲਣ ਦੀ ਕੋਸ਼ਿਸ਼ ਕਰਦੇ ਪਏ ਜੀ, ਮੁੱਦੇ ਬਦਲ ਰਹੇ ਜੀ। 8,500 ਕਰੋੜ ਦਾ ਲੋਨ ਲੈ ਲਿਆ, 4 ਲੱਖ ਕਰੋੜ ਦੇ ਕਰਜ਼ੇ ਥੱਲੇ ਆ ਗਿਆ ਪੰਜਾਬ, 4 ਲੱਖ ਕਰੋੜ ਦੇ। ਆਪਾਂ ਗੱਲ ਕਰਦੇ ਪਏ ਹਾਂ, ਹੁਣੇ 100 ਕਰੋੜ ਰੁਪਏ ਕਰਜ਼ਾ ਚੜ੍ਹ ਗਿਆ ਸਾਡੇ ਗੱਲ ਕਰਨ ਦੇ ਕਰਨ ਚ। ਹਰ ਰੋਜ਼ 100 ਕਰੋੜ ਰੁਪਏ ਕਰਜ਼ਾ ਚੜ੍ਹਦਾ ਪਿਆ ਪੰਜਾਬ ਤੇ, ਹਰ ਰੋਜ਼ 100 ਕਰੋੜ ਰੁਪਏ। ਔਰ 8,500 ਕਰੋੜ ਹੁਣ ਲਿਆ 3 ਮਹੀਨਿਆਂ ਵਾਸਤੇ, ਅਗਲੇ 3 ਮਹੀਨਿਆਂ 'ਚ ਫਿਰ 9 ਕਰੋੜ ਲੈ 9000 ਕਰੋੜ ਲੈਣਗੇ। ਇਹ ਤੇ ਮਹੀਨੇ ਦਰ ਮਹੀਨੇ ਕਰਜ਼ਾ ਚੁੱਕਣ ਵਾਲੀ ਪਾਰਟੀ ਬਣ ਗਈ ਆ। ਇਹ ਆਮ ਆਦਮੀ ਪਾਰਟੀ ਨਹੀਂ, ਕਰਜ਼ਾ ਚੁੱਕ ਪਾਰਟੀ ਆ। ਔਰ ਹੁਣ ਕਹਿ ਰਿਹਾ, ਜਦੋਂ ਪੰਜਾਬ ਦਾ ਲਾਅ ਐਂਡ ਆਰਡਰ ਇੰਨਾ ਵਿਗੜ ਗਿਆ, ਐਕਸਟੋਰਸ਼ਨ ਇੰਨੀ ਹੋ ਰਹੀ ਆ, ਸੁਰੱਖਿਆ ਪੁਲਿਸ ਦੀ ਸਾਰੀ ਕੇਜਰੀਵਾਲ ਜੀ ਨੂੰ ਔਰ ਉਹਨਾਂ ਦੇ ਪਰਿਵਾਰ ਨੂੰ ਬਚਾਉਣ ਤੇ ਲੱਗੀ ਆ। ਮਨੀਸ਼ ਸਿਸੋਦੀਆ ਜੀ ਨੂੰ 100 ਗਨਮੈਨ ਦੇ ਦਿੱਤੇ ਨੇ, ਸਤਿੰਦਰ ਜੈਨ ਜੀ ਕੋਲ 125 ਗਨਮੈਨ ਨੇ, ਨਾਇਰ ਕੋਲ 130 ਗਨਮੈਨ ਨੇ। ਉਹ ਵਿਪੁਲ ਪੀਏ ਕੀ ਹੈ, ਬਿਭਵ ਕੋਈ ਇੱਕ ਤੇ ਪੰਜਾਬ ਦੇ ਨਾਮ ਹੀ ਨਹੀਂ ਹੈਗੇ, ਬੜਾ ਔਖਾ ਨਾਮ ਲੈਣਾ। ਉਹਦੇ ਕੋਲ 150 ਪੀਏ ਨੇ, 150 ਗਨਮੈਨ ਨੇ, ਸਭ ਨੇ ਲਗਜ਼ਰੀਅਸ ਘਰ ਬਣਾ ਲਏ ਨੇ। ਮਨੀਸ਼ ਸਿਸੋਦੀਆ ਜੀ ਸੁਣਿਆ 39 ਸੈਕਟਰ ਕੋਠੀ ਲੈ ਲਈ ਆ, ਸਤਿੰਦਰ ਜੈਨ ਜੀ ਨੇ।